ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ ਜੀ, ਅੱਜ ਸਹੁੰ ਵੀ ਚੁੱਕੀ ਹੈ ਔਰ ਪੋਰਟਫੋਲੀਓ ਵੀ ਤੁਹਾਨੂੰ ਬੜੇ ਇੰਪੋਰਟੈਂਟ ਮਿਲੇ ਹੋਏ।
ਦਾ ਮਿਲਿਆ ਮੰਤਰੀ ਦਾ ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਮੈਂ ਪਾਰਟੀ ਹਾਈ ਕਮਾਂਡ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਦੇ ਹੋਏ ਇੰਨੇ ਇੰਪੋਰਟੈਂਟ ਪੰਜਾਬ ਸਰਕਾਰ ਦੇ ਪੋਰਟਫੋਲੀਓਜ਼ ਦਿੱਤੇ ਨੇ। ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਇੱਕ ਭਰੋਸਾ ਦਿਵਾਉਂਦਾ ਕਿ ਅਸੀਂ ਪੰਜਾਬ ਦੇ ਜੰਮੇ ਹਾਂ, ਪੰਜਾਬ ਦੇ ਜਾਏ ਹਾਂ ਔਰ ਪੰਜਾਬ ਸਾਡੇ ਨਸਾਂ 'ਚ ਵਹਿੰਦਾ। ਅਸੀਂ ਇਸੇ ਧਰਤੀ 'ਤੇ ਜੰਮੇ ਹਾਂ, ਇਸੇ ਧਰਤੀ 'ਤੇ ਵੱਡੇ ਹੋਏ ਹਾਂ, ਇਸੇ ਧਰਤੀ 'ਤੇ ਅਸੀਂ ਚਲੇ ਜਾਣਾ। ਸੋ ਇਸ ਕਰਕੇ ਅਸੀਂ ਬੜੀ ਇਮਾਨਦਾਰੀ ਨਾਲ, ਸੱਚੀ ਸੁੱਚੀ ਨਿਸ਼ਠਾ ਦੇ ਨਾਲ ਅਸੀਂ ਇਸ ਪੰਜਾਬ ਦੀ ਸੇਵਾ ਕਰਾਂਗੇ।
ਸੌਂਦ ਸਾਹਿਬ, ਇਹ ਜ਼ਰੂਰੀ ਹੈ ਕਿ ਇੱਕ ਐਗਜ਼ਾਮਪਲ ਸੈੱਟ ਕੀਤੀ ਜਾਵੇ। ਪਹਿਲਾਂ ਵੀ ਪੰਚਾਇਤ ਇਲੈਕਸ਼ਨ ਹੁੰਦੇ ਰਹੇ ਆ, ਹੁਣ ਜਦੋਂ ਐਕਟ ਆ ਗਿਆ, ਐਕਟ ਬਦਲ ਗਿਆ, ਉਸ ਐਕਟ ਦੇ ਰਾਹੀਂ ਜਦੋਂ ਚੋਣਾਂ ਹੋਣਗੀਆਂ ਉਹਦੇ ਵਿੱਚ ਕੀ ਵੱਖਰਾ ਹੋਣ ਵਾਲਾ ਹੈ ਔਰ ਐਗਜ਼ਾਮਪਲ ਕੀ ਸੈੱਟ ਹੋਊਗਾ ਪੰਜਾਬ ਦੇ ਅੰਦਰ, ਖਾਸ ਤੌਰ ਤੇ ਪੰਚਾਇਤੀ ਚੋਣਾਂ ਨੂੰ?
ਦੇਖੋ, ਹੁਣ ਪਿੱਛੇ ਨੂੰ ਜਦੋਂ ਵਿਧਾਨ ਸਭਾ ਦਾ ਸੈਸ਼ਨ ਹੋਇਆ, ਉਹਦੇ 'ਚ ਅਸੀਂ ਇੱਕ ਫੈਸਲਾ ਲਿੱਤਾ, ਮੁੱਖ ਮੰਤਰੀ ਸਾਹਿਬ ਨੇ ਸਪੈਸ਼ਲ ਕਿਹਾ ਕਿ ਆਪਾਂ ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਸਿੰਬਲ 'ਤੇ ਨਹੀਂ ਹੋਣ ਦੇਣੀਆਂ, ਕਰਾਉਣੀਆਂ ਨਹੀਂ ਹੈਗੀਆਂ। ਉਹਦਾ ਇੱਕ ਕਾਰਨ ਹੈ ਬਹੁਤ ਵੱਡਾ। ਜਦੋਂ ਸਿੰਬਲ 'ਤੇ ਇਲੈਕਸ਼ਨ ਹੁੰਦੀ ਹੈ, ਪਿੰਡਾਂ 'ਚ ਧੜੇਬਾਜ਼ੀ ਵੱਧ ਜਾਂਦੀ ਹੈ ਅਤੇ ਧੜੇਬਾਜ਼ੀ ਵਧਣ ਕਰਕੇ ਆਪਸ ਦੇ ਵਿੱਚ ਉੱਥੇ ਫਿਰ ਵੈਰ ਵਿਰੋਧ ਵੱਧਦਾ। ਸੋ ਡਿਵਲਪਮੈਂਟ ਦੇ ਵਿੱਚ ਅੜਿੱਕਾ ਵੀ ਬਣਦਾ, ਕਿਉਂਕਿ ਸਰਬਸੰਮਤੀ ਨਾਲ ਸਰਪੰਚ ਨਹੀਂ ਚੁਣੇ ਜਾਂਦੇ। ਹੁਣ ਜਦੋਂ ਸਿੰਬਲ 'ਤੇ ਇਲੈਕਸ਼ਨ ਨਹੀਂ ਹੋਊਗੀ ਤਾਂ ਸਰਬਸੰਮਤੀ ਨਾਲ ਸਰਪੰਚ ਚੁਣਨ ਦੀ ਜਿਹੜੀ ਦਰ ਹੈ ਉਹ ਬਹੁਤ ਜ਼ਿਆਦਾ ਇਨਕਰੀਜ਼ ਹੋ ਜੂਗੀ, ਜਿਹਦੇ ਨਾਲ ਇੱਕ ਤਾਂ ਪਿੰਡਾਂ ਦੇ ਉਹ ਵੈਸੇ ਹੀ 5 ਲੱਖ ਰੁਪਏ ਦੀ, ਜਿਹੜੇ ਪਿੰਡ 'ਚ ਸਰਬਸੰਮਤੀ ਹੋ ਗਈ, 5 ਲੱਖ ਰੁਪਏ ਦੀ ਗ੍ਰਾਂਟ ਵੈਸੇ ਹੀ ਮਿਲ ਜਾਣੀ ਹੈ ਐਕਸਟਰਾ, ਅਤੇ ਦੂਸਰੀ ਇੱਕ ਭਾਈਚਾਰਕ ਜਿਹੜੀ ਸਾਂਝ ਹੈ ਉਹ ਵੀ ਬਣੂਗੀ, ਉਹਦਾ ਵੀ ਮਾਹੌਲ ਕ੍ਰੀਏਟ ਹੋਊਗਾ। ਤੀਸਰਾ, ਮੈਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਉਰੋਂ ਹੋਰ ਕਹਿਣੀ ਚਾਹੁੰਦਾ ਕਿ ਪਿੰਡਾਂ ਦਾ ਸਰਪੰਚ ਉਹ ਚੁਣਿਆ ਜਾਣਾ ਚਾਹੀਦਾ ਜਿਹਦੇ ਕੋਲ ਸਭ ਤੋਂ ਵੱਡੀ ਗੱਲ ਆ ਸਮਾਂ ਹੋਵੇ ਆਪਣੇ ਪਿੰਡ ਲਈ, ਜਿਹੜਾ ਪਿੰਡ ਨੂੰ ਪਿਆਰ ਕਰਦਾ ਹੋਵੇ। ਸਰਪੰਚ ਬਣਨਾ ਜਿੱਤਣਾ ਵੱਡੀ ਗੱਲ ਨਹੀਂ ਹੁੰਦੀ, ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜੀ ਅਹਿਮ ਜ਼ਿੰਮੇਵਾਰੀ ਹੈ ਫਿਰ ਜਿਹੜੀ ਮੋਢਿਆਂ 'ਤੇ ਆ ਜਾਂਦੀ ਹੈ, ਫਿਰ ਉਹਨੂੰ ਨਿਭਾਉਣ ਲਈ ਸਮਾਂ ਕੱਢਣਾ ਬਹੁਤ ਜ਼ਰੂਰੀ ਹੈ। ਬਹੁਤ ਸਾਰੀਆਂ ਪੰਜਾਬ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਇਹੋ ਜਿਹੀਆਂ ਸਕੀਮਾਂ ਹੁੰਦੀਆਂ ਜਿਹੜੀਆਂ ਦਫ਼ਤਰਾਂ 'ਚ ਆ ਕੇ ਵਾਪਸ ਮੁੜ ਜਾਂਦੀਆਂ, ਪਿੰਡਾਂ ਤੱਕ ਨਹੀਂ ਪਹੁੰਚ ਸਕਦੀਆਂ। ਸੋ ਅਸੀਂ ਅਫਸਰਾਂ ਨੂੰ ਵੀ ਉਸ ਲੈਵਲ ਤੱਕ, ਮਤਲਬ ਕਿ ਉਹਨਾਂ ਨੂੰ ਉਹਦੇ 'ਚ ਲੈ ਕੇ ਆਵਾਂਗੇ, ਮੋਸ਼ਨ 'ਚ ਲੈ ਕੇ ਆਵਾਂਗੇ ਕਿ ਇਹ ਜਿਹੜੀ ਸਕੀਮਾਂ ਨੇ ਇਹ ਪਿੰਡਾਂ ਤੱਕ ਡਿਲੀਵਰ ਹੋਣੀਆਂ ਚਾਹੀਦੀਆਂ। ਪਰ ਮੈਂ ਇਹਦੇ ਮਾਧਿਅਮ ਦੇ ਨਾਲ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਵੇਂ ਸਰਪੰਚ ਚੁਣੇ ਜਾਣਗੇ, ਉਹਨਾਂ ਦੇ ਮਾਧਿਅਮ ਨਾਲ ਇੱਕ ਬੇਨਤੀ ਇਹ ਵੀ ਤੁਹਾਨੂੰ, ਮਤਲਬ ਕਿ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਵੀ ਆਪਣੇ ਦਫ਼ਤਰਾਂ ਦੇ ਨਾਲ ਰਾਬਤਾ ਵੱਧ ਤੋਂ ਵੱਧ ਰੱਖਣਾ ਚਾਹੀਦਾ, BDPO ਦਫ਼ਤਰਾਂ ਦੇ ਨਾਲ, ਤਾਂ ਜੋ ਜਿਹੜੀਆਂ ਸਕੀਮਾਂ ਆਉਣਗੀਆਂ ਇਹਨਾਂ ਦਾ ਵੱਧ ਤੋਂ ਵੱਧ ਲਾਹਾ ਲਿੱਤਾ ਜਾ ਸਕੇ।
ਪੰਚਾਇਤ ਇਲੈਕਸ਼ਨ 'ਚ ਲਾਅ ਐਂਡ ਆਰਡਰ ਦੀ ਸਥਿਤੀ ਕਾਫੀ ਰਹਿੰਦੀ ਹੈ ਜੀ ਪਿੰਡਾਂ ਦੇ ਵਿੱਚ।
ਨਹੀਂ, ਕੋਈ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਹੀਂ, ਬਿਲਕੁਲ ਮਹਿਫੂਜ਼ ਹੈ। ਔਰ ਮੈਂ ਇੱਕ ਗੱਲ ਉਰੋਂ ਦੱਸਣੀ ਚਾਹੁੰਦਾ ਵੀ ਲਾਅ ਐਂਡ ਆਰਡਰ ਦੇ ਉੱਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਬੜੇ ਵਿਜੀਲੈਂਟ ਨੇ, ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ, ਕੋਈ ਚਿੰਤਾ ਦੀ ਜ਼ਰੂਰਤ
ਇੰਡਸਟਰੀ ਨੂੰ ਲੈ ਕੇ ਕੀ ਹੋਏਗਾ, ਕਿਉਂਕਿ ਇੰਡਸਟਰੀ ਦੇ ਨਾਲ ਇੰਪਲੋਇਮੈਂਟ ਆਉਂਦੀ ਹੈ, ਇੰਪਲੋਇਮੈਂਟ ਆਉਂਦੀ ਹੈ ਤਾਂ ਸਿੱਧੇ ਤੌਰ ਤੇ ਕਿ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਘਟਦੀ ਹੈ ਔਰ ਨਸ਼ੇ ਨੂੰ ਵੀ ਠੱਲ ਪੈਂਦੀ ਹੈ। ਇਹਦੇ ਲਈ ਖਾਸ ਤੌਰ ਤੇ ਕੀ ਕਰੋਗੇ? ਤੁਸੀਂ ਖੁਦ ਵੀ ਇੰਡਸਟਰੀਲਿਸਟ ਹੋ, ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਖੁਦ ਨੂੰ ਪਤਾ।
ਮੈਂ ਖੁਦ ਵੀ ਦੇਖੋ ਇੰਡਸਟਰੀਲਿਸਟ ਹਾਂ ਔਰ ਡੇ 1 ਤੋਂ ਇੰਡਸਟਰੀ ਨਾਲ ਜੁੜਿਆ ਹੋਇਆ, ਸੋ ਮੈਨੂੰ ਇੰਡਸਟਰੀਲਿਸਟ ਦੀ ਦਿੱਕਤ ਤਾਂ ਬਹੁਤ ਚੰਗੀ ਤਰ੍ਹਾਂ ਪਤਾ ਹੈ। 15 ਸਾਲ ਤੋਂ ਮੈਂ ਪੋਲੀਟਿਕਸ ਦੇ ਵਿੱਚ ਹਾਂ, ਸਿਆਸਤ ਦੇ ਵਿੱਚ ਹਾਂ, ਸੋ ਇਸ ਕਰਕੇ ਮੈਨੂੰ ਪਿੰਡਾਂ ਦੇ ਨਾਲ ਮੈਂ ਬਹੁਤ ਜੁੜਿਆ ਹੋਇਆ, ਮੈਨੂੰ ਪਿੰਡਾਂ ਦੀ ਦਿੱਕਤ ਦਾ ਵੀ ਪਤਾ ਹੈ। ਸੋ ਮੇਰੀ ਤਾਂ ਇੰਡਸਟਰੀ ਵੀ ਪਿੰਡ ਦੇ ਵਿੱਚ ਹੈ, ਇਸ ਕਰਕੇ ਮੈਨੂੰ ਵੈਸੇ ਵੀ ਮਤਲਬ ਉੱਥੇ ਆਉਣ ਜਾਣ ਦਾ ਮੌਕਾ ਮਿਲਦਾ। ਸੋ ਪਿੰਡਾਂ ਦੇ ਨਾਲ, ਪਿੰਡਾਂ ਦੇ ਵਿੱਚ ਇੰਡਸਟਰੀ ਹੋਣ ਕਰਕੇ ਮੈਨੂੰ ਇੰਡਸਟਰੀ ਬਾਰੇ ਵੀ ਇੰਨਾ ਚੰਗੀ ਤਰ੍ਹਾਂ ਪਤਾ ਕਿ ਇੰਡਸਟਰੀਲਿਸਟ ਨੂੰ ਰੋਜ਼ਮੱਰਾ ਦੀ ਜ਼ਿੰਦਗੀ 'ਚ ਕੀ ਦਿੱਕਤਾਂ ਦਰਪੇਸ਼ ਆ ਰਹੀਆਂ। ਨਵੀਂ ਇੰਡਸਟਰੀ ਲਈ ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਬੜੇ ਤਤਪਰ ਹੋ ਕੇ ਲੱਗੇ ਹੋਏ ਆ। ਨਵੀਂ ਇੰਡਸਟਰੀ ਆ ਰਹੀ ਹੈ, ਬਹੁਤ ਸਾਰੇ ਨਵੇਂ ਪਲਾਂਟ ਆ ਰਹੇ ਨੇ, MOU sign ਹੋਏ ਨੇ। ਅਸੀਂ ਪੁਰਾਣੀ ਇੰਡਸਟਰੀ ਲਈ ਵੀ ਜਿਹੜੀਆਂ ਜਿਹੜੀਆਂ ਕਿਤੇ ਕੋਈ ਦਿੱਕਤਾਂ ਦਰਪੇਸ਼ ਆ ਰਹੀਆਂ ਹੋਣਗੀਆਂ, ਉਹਦੇ ਲਈ ਵੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਉਹਦਾ ਨਿਵਾਰਨ ਕਰਾਂਗੇ, ਹੱਲ ਕਰਾਂਗੇ।
ਸਰ, ਇੱਕ ਆਖਰੀ ਸਵਾਲ ਹੈ ਕਿ ਜਿਨ੍ਹਾਂ ਤੋਂ ਅਹੁਦੇ ਵਾਪਸ ਵੀ ਲਏ ਗਏ ਜਾਂ ਜਿਨ੍ਹਾਂ ਨੂੰ ਫਾਰਗ ਵੀ ਕੀਤਾ ਗਿਆ, ਜਿਹੜੇ ਅੱਜ ਸਾਬਕਾ ਮੰਤਰੀ ਹੋ ਗਏ, ਸਿੱਧੇ ਤੌਰ ਤੇ ਇਹ ਸੀ ਕਿ ਪਰਫਾਰਮੈਂਸ ਦੇ ਵਿੱਚ ਕਮੀ ਰਹੀ। ਪਰਫਾਰਮੈਂਸ ਨੂੰ ਲੈ ਕੇ ਤੁਹਾਡੇ ਤੇ ਇਸ ਗੱਲ ਦਾ ਕਿਤੇ ਨਾ ਕਿਤੇ ਜ਼ਿੰਮੇਵਾਰੀ ਵੱਡੀ ਰਹਿਣੀ ਹੈ ਕਿ ਪਰਫਾਰਮੈਂਸ ਜਿਹੜੀ ਉਹ ਡਬਲ ਦਿੱਤੀ ਨੇ, ਚੁਣੌਤੀਆਂ ਬਹੁਤ ਸਾਰੀਆਂ ਹੁੰਦੀਆਂ ਨੇ ਕੰਮ ਕਰਨ ਦੇ ਵਿੱਚ, ਉਸ ਨੂੰ ਮੇਨਟੇਨ ਕਿਵੇਂ ਰੱਖਿਆ ਜਾਵੇ?
ਚੁਣੌਤੀਆਂ ਵੀ ਨੇ।
ਅਸੀਂ ਆਪਣੀ ਜੀ ਜਾਨ ਲਾ ਕੇ ਪਰਫਾਰਮੈਂਸ ਕਰਾਂਗੇ ਜੀ। ਪੜ੍ਹੇ ਲਿਖੇ ਇਨਸਾਨ ਹਾਂ ਅਸੀਂ, ਸਾਨੂੰ ਹਰ ਤਰ੍ਹਾਂ ਦੀ ਦਿੱਕਤਾਂ ਵੀ ਸਮਝ ਆਉਂਦੀਆਂ, ਸਾਨੂੰ ਇਹ ਵੀ ਸਮਝ ਆਉਂਦੀ ਹੈ ਕਿ ਅਸੀਂ ਪੰਜਾਬ ਦੇ ਨਾਲ ਜੋ ਵਾਅਦੇ ਕਰਕੇ ਆਏ ਹਾਂ, ਜੋ ਪੰਜਾਬ ਦੀ ਜਨਤਾ ਨਾਲ ਵਾਅਦੇ ਕੀਤੇ ਆ, ਅਸੀਂ ਉਹਨਾਂ 'ਤੇ ਖਰਾ ਉਤਰਨਾ, ਤਾਂ ਹੀ ਅਸੀਂ 2027 ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਰਿਪੀਟ ਕਰ ਸਕਾਂਗੇ।
ਠੀਕ ਹੈ, ਤਾਂ ਇਹ ਸਨ ਸਾਡੇ ਨਾਲ ਸੌਂਦ ਸਾਹਿਬ, ਔਰ ਸਿੱਧੇ ਤੌਰ ਤੇ ਉਹ ਕਹਿੰਦੇ ਆ ਕਿ ਜਿਹੜੇ ਉਹਨਾਂ ਕੋਲੇ ਡਿਪਾਰਟਮੈਂਟ ਨੇ, ਬਹੁਤ ਸਾਰੇ ਜ਼ਿੰਮੇਵਾਰੀ ਵਾਲੇ ਡਿਪਾਰਟਮੈਂਟ ਨੇ, ਚਾਹੇ ਉਹ ਪੰਚਾਇਤ ਡਿਪਾਰਟਮੈਂਟ ਹੋਵੇ ਜਾਂ ਫਿਰ ਇੰਡਸਟਰੀ ਨੂੰ ਲੈ ਕੇ ਹੋਵੇ ਔਰ ਇਸੇ ਤਰ੍ਹਾਂ ਦੇ ਨਾਲ ਇਨਵੈਸਟਮੈਂਟ ਨੂੰ ਲੈ ਕੇ ਹੋਵੇ, ਪੰਜਾਬ ਦੇ ਵਿੱਚ ਇਨਵੈਸਟਮੈਂਟ ਦੀ ਜ਼ਰੂਰਤ ਹੈ। ਤਾਂ ਉਹ ਕਹਿੰਦੇ ਨੇ ਕਿ ਸਾਰੇ ਤੇ ਸਟੱਡੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਸੰਦਰਭ ਦੇ ਵਿੱਚ, ਪੰਜਾਬ ਦੇ ਡਿਵੈਲਪਮੈਂਟ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਇਆ ਜਾ ਸਕੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ, the unmute, Chandigarh.